ਕੇਂਦਰ ਦੇ ਕ੍ਰਿਸ਼ੀ ਕਾਨੂੰਨਾਂ ਦੇ ਖਿਲਾਫ ਵਿਰੋਧ ਪ੍ਰਗਟ ਕਰਦੇ ਹੋਏ ਕਾਂਗਰਸ ਪਾਰਟੀ ਦੇ ਵੱਲੋਂ ਉਦਯੋਗ ਵਿਕਾਸ ਬੋਰਡ ਦੇ ਚੇਅਰਮੈਨ ਕੇ ਕੇ ਬਾਵਾ ਦੀ ਅਗਵਾਈ ਦੇ ਵਿੱਚ ਭਾਰਤ ਨਗਰ ਚੌਂਕ ਵਿਖੇ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਦੌਰਾਨ ਬਾਵਾ ਨੇ ਆਰੋਪ ਲਾਇਆ ਹੈ ਕਿ ਕੇਂਦਰ ਦੀ ਨਰਿੰਦਰ ਮੋਦੀ ਸਰਕਾਰ ਕਿਸਾਨ ਵਿਰੋਧੀ ਕੰਮ ਕਰ ਰਹੀ ਹੈ। ਉਹਨਾਂ ਕਿਹਾ ਕਿ ਸਰਕਾਰ ਦੇਸ਼ ਦੇ ਏਅਰਪੋਰਟਸ, ਰੇਲਵੇ ਸਟੇਸ਼ਨ, ਲਾਲ ਕਿਲ੍ਹਾ ਸਮੇਤ ਕਈ ਸਾਰਵਜਨਿਕ ਸਥਾਨਾਂ ਨੂੰ ਪੂੰਜੀਪਤੀਆਂ ਦੇ ਹਵਾਲੇ ਕਰਨ ਤੋਂ ਬਾਅਦ ਹੁਣ ਕਿਸਾਨਾਂ ਦੇ ਖੇਤ ਵੀ ਉਹਨਾਂ ਨੂੰ ਸੌਂਪਣਾ ਚਾਹੁੰਦੀ ਹੈ। ਇਸ ਦੌਰਾਨ ਬਾਵਾ ਨੇ ਇਹ ਵੀ ਕਿਹਾ ਕਿ ਪੰਜਾਬ ਦੇ ਕਿਸਾਨ ਹੁਣ ਇਸ ਅਨਿਆਂ ਨੂੰ ਹੋਰ ਸਹਿਣ ਨਹੀਂ ਕਰਨਗੇ। ਉਹਨਾਂ ਦੇ ਸਮਰਥਨ ਦੇ ਵਿੱਚ ਸੂਬਾ ਭਰ ਦੇ ਵਿੱਚ ਇੱਕ ਲਹਿਰ ਚੱਲ ਰਹੀ ਹੈ। ਉਹਨਾਂ ਇਹ ਵੀ ਕਿਹਾ ਕਿ ਪੂਰਵ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਕਿਸਾਨਾਂ ਦੀ ਗੱਲ ਸੁਣਦੇ ਸੀ, ਪਰ ਨਰਿੰਦਰ ਮੋਦੀ ਨੇ ਹੋਰਾਂ ਨੂੰ ਅੱਗੇ ਕੀਤਾ ਹੋਇਆ ਹੈ।
ਨਰਿੰਦਰ ਮੋਦੀ ਵਿਰੋਧੀ, ਨਰਿੰਦਰ ਮੋਦੀ ਵਿਰੋਧੀ, ਨਰਿੰਦਰ ਮੋਦੀ ਵਿਰੋਧੀ, ਮੋਦੀ, ਨਰਿੰਦਰ ਮੋਦੀ ਦੇਸ਼ ਵਿਰੋਧੀ, ਦੇਸ਼ ਵਿਰੋਧੀ, ਨਰਿੰਦਰ ਮੋਦੀ ਦੇਸ਼ ਵਿਰੋਧੀ, ਨਰਿੰਦਰ ਮੋਦੀ ਦੇਸ਼ ਵਿਰੋਧੀ।
ਇਹ ਨਰਿੰਦਰ ਮੋਦੀ ਦੀ ਸਰਕਾਰ ਅੱਜ ਮੈਂ ਸਮਝਦਾ ਜਿੱਥੇ ਇਹਨਾਂ ਨੇ ਦੇਸ਼ ਦੀ ਬਰਬਾਦੀ ਨੋਟਬੰਦੀ ਦੇ ਨਾਲ, GST ਦੇ ਨਾਲ ਅਤੇ ਅਜਿਹੇ ਫੈਸਲੇ ਲੈ ਕੇ ਦੇਸ਼ ਦਾ ਨੁਕਸਾਨ ਕੀਤਾ ਹੈ ਅਤੇ ਉੱਥੇ ਅੱਜ ਕਿਸਾਨੀ ਨੂੰ ਹੱਥ ਪਾਇਆ ਹੈ, ਜਿਹੜਾ ਮੈਂ ਸਮਝਦਾ ਦੇਸ਼ ਦਾ ਗੌਰਵ ਹੈ, ਦੇਸ਼ ਦਾ ਮਾਣ ਹੈ ਕਿਸਾਨ ਸਾਡਾ। ਸਾਡੀ ਪੰਜਾਬ ਖੇਤੀ ਪ੍ਰਧਾਨ ਸੂਬਾ ਹੈ, ਇੱਥੇ ਦੇ ਸਾਰੇ ਕਾਰੋਬਾਰ ਖੇਤੀ ਤੇ ਡਿਪੈਂਡ ਕਰਦੇ ਨੇ। ਅਗਰ ਖੇਤੀ ਪ੍ਰਫੁੱਲਤ ਹੋਏਗੀ ਤਦ ਹੀ ਪੰਜਾਬ ਪ੍ਰਫੁੱਲਤ ਹੋਏਗਾ। ਅੱਜ ਮੈਂ ਸਮਝਦਾ ਇਹ ਲੋਕ MSP ਖਤਮ ਕਰਨ ਜਾ ਰਹੇ ਨੇ, ਇਹ ਲੋਕ ਮੰਡੀਆਂ ਦਾ ਸਿਸਟਮ ਖਤਮ ਕਰਨ ਜਾ ਰਹੇ ਨੇ। ਤੇ ਅੱਜ ਥੋੜ੍ਹਾ ਜਿਹਾ ਜੇ ਅਸੀਂ ਪਿਛੋਕੜ ਤੇ ਝਾਤੀ ਮਾਰੀਏ, ਆਹ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ, ਇਹ ਕਾਂਗਰਸ ਪਾਰਟੀ ਦੀ ਦੇਣ ਹੈ, ਇਹ ਪੰਡਿਤ ਜਵਾਹਰ ਲਾਲ ਨਹਿਰੂ ਦੀ ਦੇਣ ਹੈ, ਅੰਦਰ ਜਾ ਕੇ ਦੇਖ ਲਓ ਪੱਥਰ ਲੱਗਿਆ ਹੋਇਆ। ਇਹ ਪ੍ਰਤਾਪ ਸਿੰਘ ਕੈਰੋਂ ਦੀ ਦੇਣ ਹੈ, ਭਾਖੜਾ ਡੈਮ ਪ੍ਰਤਾਪ ਸਿੰਘ ਕੈਰੋਂ ਦੀ ਦੇਣ ਹੈ, ਪੰਡਿਤ ਜਵਾਹਰ ਲਾਲ ਨਹਿਰੂ ਦੀ ਦੇਣ ਹੈ। ਇਹ ਦੱਸਣ ਤਾਂ ਸਹੀ ਇਹਨਾਂ ਨੇ ਦੇਸ਼ ਲਈ ਕੀ ਕੀਤਾ। ਇਹਨਾਂ ਨੇ ਦੇਸ਼ ਦਾ ਨੁਕਸਾਨ ਕੀਤਾ। ਇਹ ਫਿਰਕੂ ਲੋਕ ਨੇ, ਇਹ ਸਮਾਜ ਦੀਆਂ ਵੰਡੀਆਂ ਪਾਉਂਦੇ ਨੇ, ਦੇਸ਼ ਦੀਆਂ ਵੰਡੀਆਂ ਪਾਉਂਦੇ ਨੇ। ਕਾਂਗਰਸ ਪਾਰਟੀ ਦੇਸ਼ ਦੀ ਏਕਤਾ ਅਤੇ ਅਖੰਡਤਾ ਨੂੰ ਮਜ਼ਬੂਤ ਕਰਨ ਲਈ ਲੜਦੀ ਹੈ, ਹਮੇਸ਼ਾ ਮਜ਼ਬੂਤ ਕੀਤੀ ਹੈ। ਡਾਕਟਰ ਮਨਮੋਹਨ ਸਿੰਘ ਦੇ ਜੇ ਉਹ ਮਿਸਟਰ ਟਿਕੈਤ, ਜਿਹੜੇ ਕਿ ਇੱਕ ਬਹੁਤ ਵੱਡੇ ਕਿਸਾਨ ਨੇਤਾ ਸਨ, ਡਾਕਟਰ ਮਨਮੋਹਨ ਸਿੰਘ ਉਹਨਾਂ ਨਾਲ ਬੈਠ ਕੇ ਗੱਲ ਕਰ ਰਹੇ ਨੇ, ਉਹਨਾਂ ਨਾਲ ਬੈਠ ਕੇ ਕਿਸਾਨਾਂ ਦੇ ਮਸਲੇ ਹੱਲ ਕਰ ਰਹੇ ਨੇ, ਤਾਂ ਨਰਿੰਦਰ ਮੋਦੀ ਕਿਉਂ ਨਹੀਂ ਉਹਨਾਂ ਨਾਲ ਬੈਠ ਕੇ ਹੱਲ ਕਰ ਸਕਦੇ? ਇਹ ਜੋ ਅੱਗੇ ਫੀਲੇ ਛੱਡੇ ਨੇ, ਜਿਹੜੇ ਅੱਗੇ ਲੋਕ ਨੇ, ਇਹ ਲੋਕ ਇੱਕ ਮੈਂ ਸਮਝਦਾ ਫਾਰਮੈਲਿਟੀ ਕਰ ਰਹੇ ਨੇ। ਇਹ ਕਿੰਨੇ ਦਿਨ ਹੋ ਗਏ, ਇਹ ਸੋਚੋ, ਇਹ ਸਾਡੇ ਉਹ ਕਿਸਾਨ ਵੀਰ, ਸਾਡੀਆਂ ਬੇਟੀਆਂ, ਸਾਡੀਆਂ ਭੈਣਾਂ, ਮਾਤਾਵਾਂ, ਉਹ ਇੱਟਾਂ ਦੇ ਸਰ੍ਹਾਣੇ ਲਾ ਕੇ ਇਹ ਸਰਦੀ ਦੇ ਮਹੀਨੇ ਦੇ ਵਿੱਚ ਸੌਂ ਰਹੀਆਂ ਨੇ। ਅੱਜ ਉੱਥੇ ਟਰਾਲੀਆਂ ਦੇ ਵਿੱਚ ਕਿਸ ਨੂੰ ਨੀਂਦ ਆਉਂਦੀ ਹੈ? ਅੱਜ ਸੜਕਾਂ ਤੇ ਕਿਸ ਨੂੰ ਨੀਂਦ ਆਉਂਦੀ ਹੈ? ਪਰ ਇੱਕ ਇਹਨਾਂ ਲੋਕਾਂ ਨੂੰ ਸਮਝ ਲੈਣਾ ਚਾਹੀਦਾ ਹੈ, ਇਹ ਨਰਿੰਦਰ ਮੋਦੀ ਪੰਜਾਬ ਦੇ ਕਿਸਾਨ ਨੂੰ, ਦੇਸ਼ ਦੇ ਕਿਸਾਨ ਨੂੰ, ਉਹਨਾਂ ਦੀਆਂ ਸਮੱਸਿਆਵਾਂ ਨੂੰ ਅੰਡਰ ਐਸਟੀਮੇਟ ਕਰ ਰਿਹਾ ਹੈ।
ਅੱਜ ਦੇਸ਼ ਦੇ ਲੋਕ ਉਹਨਾਂ ਦੇ ਨਾਲ ਨੇ, ਉਹਨਾਂ ਕਿਸਾਨਾਂ ਦੇ ਨਾਲ ਨੇ। ਤੁਸੀਂ ਦੇਖਿਆ ਆ ਫਗਵਾੜੇ ਤੋਂ ਪਿੰਨੀਆਂ ਬਣ ਕੇ ਜਾ ਰਹੀਆਂ ਨੇ, ਹਰਿਆਣੇ 'ਚ ਹਲਵਾਈ ਲੱਗੇ ਲੱਡੂ ਬਣ ਕੇ ਜਾ ਰਹੇ ਨੇ, ਕਿਤੇ ਦੁੱਧ ਜਾ ਰਿਹਾ, ਸਬਜ਼ੀਆਂ ਜਾ ਰਹੀਆਂ ਨੇ। ਅਸੀਂ ਸੰਘਰਸ਼ ਵੀ ਐਸਾ ਕਰਦੇ ਹਾਂ, ਉਹ 'ਚ ਵੀ ਆਨੰਦਮਈ ਵੀ ਕਰਦੇ ਹਾਂ ਤੇ ਲੋਕਾਂ ਦੇ ਜਜ਼ਬਾਤ ਕਿਵੇਂ ਜੁੜੇ ਨੇ। ਇਹ ਜਿਹੜੀਆਂ ਪਿੰਨੀਆਂ ਦਾ ਜਾਣਾ, ਇਹ ਦੱਸਦਾ ਕਿ ਇਹ ਜਿਹੜੇ ਲੋਕ ਬੈਠੇ ਨੇ, ਇਹ ਵੀ ਸੰਘਰਸ਼ 'ਚ ਸ਼ਾਮਲ ਨੇ। ਇਹ ਲੋਕ ਜਿਹੜੇ ਉਹਨਾਂ ਨੂੰ ਤਰ੍ਹਾਂ ਤਰ੍ਹਾਂ ਦਾ, ਮੈਨੂੰ ਕੱਲ੍ਹ ਹੀ ਹੰਬੜਾ ਤੋਂ ਇੱਕ ਫੋਨ ਆਇਆ, ਇੱਕ ਨਾਮਾ ਨਿਗਾਰ ਦਾ ਹੀ ਬਲਕਿ ਫੋਨ ਆਇਆ, ਕਹਿੰਦਾ ਬਾਬਾ ਜੀ ਸੇਬ ਦਾ ਟਰੱਕ ਲੈ ਕੇ ਭੇਜ ਰਹੇ ਹਾਂ, ਅਸੀਂ ਉੱਥੇ ਭੇਜਣਾ ਚਾਹੁੰਦੇ ਹਾਂ। ਇਹ ਆ ਭਾਵਨਾ, ਇਹ ਆ ਸ਼ੁੱਧਤਾਈ, ਇਹ ਆ ਪੰਜਾਬੀ, ਇਹ ਆ ਪੰਜਾਬੀਅਤ, ਇਹ ਆ ਗੁਰਾਂ ਦੀ ਧਰਤੀ। ਅੱਜ ਇਹ ਮੈਂ ਸਮਝਦਾ ਉਸ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜੋ ਉਹਨਾਂ ਨੇ ਕਿਰਤ ਕਰੋ ਦਾ ਉਪਦੇਸ਼ ਦਿੱਤਾ, ਜੋ ਲੰਗਰ ਪੰਗਤ ਦਾ ਉਪਦੇਸ਼ ਦਿੱਤਾ, ਤੇ ਅੱਜ ਜਿਹੜੇ ਲਾਠੀਆਂ ਵਰ੍ਹਾਉਂਦੇ ਨੇ, ਜਿਹੜੇ ਪਾਣੀ ਦੀਆਂ ਬੁਛਾੜਾਂ ਕਰਦੇ ਨੇ, ਲੰਗਰ ਅਸੀਂ ਉਹਨਾਂ ਨੂੰ ਵੀ ਛਕਾਉਂਦੇ ਹਾਂ।
Bureau report, SMZ News.